ਨਹੀਂ ਕਰ ਸਕਦੇ। ਸੋ ਸੰਗਤ ਵੱਲੋਂ ਅੱਜ ਇੱਕ ਕਵਿਤਾ ਦਾ ਹੁਕਮ ਹੋਇਆ ਹੈ ਜੀ। ਸੋ ਅੱਜ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਕਵਿਤਾ ਦਾਸ ਨੇ ਗਾਉਣੀ ਹੈ ਜੀ, ਆਪ ਜੀ ਸਰਵਣ ਕਰਨਾ। ਮਾਤਾ ਗੁਜਰ ਜੀ, ਮਾਤਾ ਗੁਜਰ ਕੌਰ ਜੀ ਨੂੰ ਵਧਾਈਆਂ ਮਿਲ ਰਹੀਆਂ ਹਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਹੱਥ ਰੱਖ ਕੁੱਜੀਆਂ ਤੇ ਵਹਿਮ ਕੱਢੇ ਪੀਰ ਦੇ, ਸਾਂਝੇ ਸਤਿਗੁਰੂ ਨੇ ਗਰੀਬ ਤੇ ਅਮੀਰ ਦੇ। ਭਲਾ ਹੀ ਕਰੇਗਾ ਫੱਟ ਲੱਗਿਆ ਕਮਾਨ ਦਾ, ਸੋਨੇ ਨਾਲ ਟਕੇ ਹੋਏ ਮੁਖ ਇਹਦੇ ਤੀਰ ਦੇ। ਤਖਤਾਂ ਦੀ ਪੱਟੂ ਤਖਤੀ, ਤਖਤਾਂ ਦੀ ਪੱਟੂ ਤਖਤੀ, ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਚੋਜ ਮੇਰੇ ਪਾਤਸ਼ਾਹ ਦੇ ਹਾਣੀ ਹੋਇਆ ਹਾਣ ਦਾ, ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ। ਕੈਸਾ ਹੋਣਾ ਸਹਿਜ ਤੇ ਸਬਰ ਸਤਿਗੁਰ ਦਾ, ਹਉਮਾਂ ਦੇ ਕੰਗਣਾਂ ਨੂੰ ਕੱਖ ਵੀ ਨਹੀਂ ਜਾਣਦਾ। ਰਾਜੀ ਦੀਆਂ ਮੈਂ ਮੇਰੀਆਂ, ਰਾਜੀ ਦੀਆਂ ਮੈਂ ਮੇਰੀਆਂ, ਅੱਖਾਂ ਸਾਹਮਣੇ ਪਾਣੀ 'ਚ ਵਗਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪੁੱਤ ਨੌਵੇਂ ਪਾਤਸ਼ਾਹ ਦਾ ਵਾਰ ਦੇਗਾ ਪੁੱਤਾਂ ਨੂੰ, ਨੇਜਿਆਂ ਤੀਰਾਂ ਦੀ ਨੋਕ ਚਾੜ ਦੇਗਾ ਪੁੱਤਾਂ ਨੂੰ। ਮੱਥੇ ਦੀ ਸ਼ਿਕਨ ਹੋਣੀ ਨੂਰੇ ਜਾ ਖਬਰ ਦਿੱਤੀ, ਕੋੜੀ ਲਾੜੀ ਮੌਤ ਵਾਲੀ ਚਾੜ ਦੇਗਾ ਪੁੱਤਾਂ ਨੂੰ। ਦੇਖੋ ਖੜ ਖੜ ਦੁਨੀਆ, ਦੇਖੋ ਖੜ ਖੜ ਦੁਨੀਆ, ਜੋੜੀਆਂ ਸੀ ਦੋ ਦੋ ਬਣਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਨੀ ਸੁਲਤਾਨ ਮੇਰਾ ਪਾਤਸ਼ਾਹ। ਇੱਕੇ ਮਹਾਰਾਜ ਅੱਗੇ ਕਲਗੀ ਦੀ ਸ਼ਾਨ ਦੇ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ। ਨਾ ਕਲਮਾਂ ਤੋਂ ਲਿਖ ਹੋਣੀਆਂ, ਨਾ ਕਲਮਾਂ ਤੋਂ ਲਿਖ ਹੋਣੀਆਂ, ਨਿਰਵੈਰ ਵੱਡੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤੋਂ ਬਾਅਦ ਬਾਪੂ ਬਲਵਿੰਦਰ ਸਿੰਘ ਜੀ ਨੇ ਵੀ ਸਤਿਗੁਰਾਂ ਦੀਆਂ ਵਡਿਆਈਆਂ ਕਰਨੀਆਂ ਹਨ ਜੀ। ਸੋ ਤਿੰਨੇ ਦਿਨ ਜਿੰਨੀਆਂ ਵੀ ਸੰਗਤਾਂ ਨੇ ਭਾਈ ਸਤਿਗੁਰਾਂ ਦੇ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸੇਵਾ ਕੀਤੀ ਹੈ ਤਨ ਮਨ ਧਨ ਦੇ ਨਾਲ, ਸਤਿਗੁਰੂ ਜੀ ਕਿਰਪਾ ਕਰਨ ਸਾਰੀਆਂ ਸੰਗਤਾਂ ਦੀਆਂ।